ਮਾਲੀ ਗਉੜਾ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧੰਨ ਧੰਨ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਰਹਾਉ।
ਧੰਨ ਧੰਨ ਉਹ ਰਾਮ ਬੇਣ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਅਨਹਦ ਗਾਜੈ।
ਅਨਹਦ ਗਾਜੈ।
ਰਾਮ ਦੇ ਨਾਲ ਬੇਣ ਜਿਹੜੀ ਜੋੜੀ ਹੈ, ਜੇ ਅਸੀਂ ਪਿਛਲੇ ਗ੍ਰੰਥ ਪੜ੍ਹੀਏ, ਹਿੰਦੂ ਮਤ ਦੇ ਰਮਾਇਣ ਪੜ੍ਹੀਏ, ਰਾਮ ਦੇ ਨਾਲ ਬੇਣ ਕਿਤੇ ਨਹੀਂ ਆਉਂਦੀ। ਬੇਣ ਜੇ ਆਉਂਦੀ ਹੈ ਤਾਂ ਨਾਰਦ ਨਾਲ ਆਉਂਦੀ ਹੈ ਬੇਣ, ਨਾ ਰਾਮ ਨਾਲ ਆਉਂਦੀ ਹੈ, ਨਾ ਕ੍ਰਿਸ਼ਨ ਨਾਲ ਬੇਣ ਆਉਂਦੀ ਹੈ। ਬੇਣ ਕ੍ਰਿਸ਼ਨ ਨਾਲ ਬਾਂਸੁਰੀ ਆਉਂਦੀ ਹੈ, ਰਾਮ ਨਾਲ ਦੋਹਾਂ ਚੋਂ ਬੇਣ ਔਰ ਬਾਂਸੁਰੀ ਕੁਛ ਵੀ ਨਹੀਂ ਆਉਂਦਾ, ਤੇ ਉਹਦੇ ਨਾਲ ਬੇਣ ਆਉਂਦੀ ਹੈ ਨਾਰਦ ਨਾਲ।
ਨਾਰਦ ਮੁਨੀ।
ਨਾਰਦ ਨੂੰ ਰਾਮ ਕਹਿੰਦਾ ਅਸਲ 'ਚ। ਇਹ ਜਿਹੜਾ ਨਾਰਦ ਹੈ ਉਹੀ ਰਾਮ ਹੈ, ਉਹਦੀ ਉਹ ਬੇਣ ਹੈ। ਇਹ ਨਾਰਦ ਤਾਂ ਹੈ, ਬੇਣ ਨੂੰ ਰੱਦ ਨਹੀਂ ਕੋਈ ਕਰ ਸਕਦਾ ਹੈ। ਜੋ ਬੇਣ 'ਚੋਂ ਆਵਾਜ਼ ਨਿਕਲ ਗਈ ਇਹ ਸੱਚ ਹੈ, ਹੋਰ ਕਿਤੋਂ ਵੀ ਆਵਾਜ਼ ਨਿਕਲੀ ਹੋਈ ਝੂਠ ਹੈ। ਉਹ ਆਵਾਜ਼ ਕੱਟੀ ਜਾ ਸਕਦੀ ਹੈ, ਅਸਫਲ ਹੋ ਸਕਦੀ ਹੈ, ਜਿਹੜੀ ਬੇਣ ਰਾਮ ਬੇਣ ਤੋਂ ਬਿਨਾਂ ਦੀ ਆਵਾਜ਼ ਹੈ। ਰਾਮ ਬੇਣ ਕੀ ਹੈ? ਰਾਮ ਬੇਣ ਹੁਕਮ ਹੈ, ਰਾਮ ਬੇਣ ਇਹ ਹੁਕਮ ਹੈ। ਇਹ ਜੋ ਹੁਕਮ ਹੈ ਪਰਮੇਸ਼ਰ ਦਾ, ਇਹ ਨਹੀਂ, ਇਹ ਵੱਜਦਾ ਜਿਹੜਾ ਹਰ ਵਕਤ, ਇਹ ਰਾਮ ਬੇਣ। ਸਵਾ ਘਟ ਰਾਮ ਬੋਲਦਾ ਜਿਹੜਾ ਨਾ, ਉਹੀ ਤਾਂ ਰਾਮ ਬੇਣ ਹੈ। ਉਹਨਾਂ ਦਾ ਨਹੀਂ ਬੋਲਦਾ ਰਾਮ ਸਵਾ ਘੱਟ, ਉਹ ਨਹੀਂ ਕਹਿੰਦੇ ਸਵਾ ਘਟ ਰਾਮ ਬੋਲਦਾ। ਜੇ ਉਹ ਕਹਿ ਦੇਣਗੇ ਸਵਾ ਘਟ ਰਾਮ ਬੋਲਦਾ, ਉਹ ਅਯੁੱਧਿਆ ਵਾਲਾ ਰਾਮ ਨਹੀਂ ਰਹਿਣਾ ਫਿਰ, ਉਹ ਤਾਂ ਹੁਣ ਵੀ ਬੋਲਦਾ। ਸਵਾ ਘਟ ਰਾਮ ਬੋਲਦਾ ਕਹਿ ਕੇ ਪ੍ਰੈਜ਼ੈਂਟ ਟੈਂਸ ਕਰਤਾ, ਬੋਲੇ ਜਾਂ ਲਫ਼ਜ਼ ਹੈ ਪ੍ਰੈਜ਼ੈਂਟ ਟੈਂਸ ਹੈ, ਹੁਣ ਵੀ ਬੋਲਦਾ, ਬੋਲਦਾ ਹੀ ਰਹਿੰਦਾ, ਸਭ ਦੇ ਅੰਦਰ ਬੋਲਦਾ ਰਹਿੰਦਾ, ਇਹ ਪ੍ਰੈਜ਼ੈਂਟ ਟੈਂਸ ਹੈ। ਤੇ ਉਹ ਤਾਂ ਪਾਸਟ ਹੈ ਫਿਰ, ਰਮਾਇਣ ਵਾਲਾ ਪਾਸਟ ਟੈਂਸ ਹੈ। ਬੇਵਕੂਫ, ਇਹ ਤਾਂ ਲੋਕਾਂ ਦੀ ਅਕਲ ਇੰਨੀ ਕੁ ਸੀ ਉਦੋਂ, ਬੁੱਧੀ ਇੰਨੀ ਕੁ ਸੀ, ਇੰਨੀ ਕੁ ਗੱਲ ਸਮਝ ਸਕਦੇ ਸੀ, ਇੰਨੀ ਕੁ ਉਦੋਂ ਲੋੜ ਸੀ, ਉਹਨਾਂ ਨੇ ਇੰਨਾ ਕੁ ਗਿਆਨ ਰੱਖ ਲਿਆ। ਹੁਣ ਵੀ ਕਹਿੰਦੇ ਨੇ ਮਿਸ਼ਨਰੀ, ਕਹਿੰਦੇ ਨੇ ਇਹਨੂੰ ਸੌਖਾ ਕਰੋ ਗਿਆਨ ਨੂੰ। ਸੌਖਾ ਤਾਂ ਫਿਰ ਰਮਾਇਣ 'ਚ ਕੀਤਾ ਹੋਇਆ ਉਹੀ ਲੈ ਲਓ, ਸੌਖਾ ਹਿੰਦੂ ਮਤ 'ਚ ਕੀਤਾ ਹੋਇਆ ਉਹ ਲੈ ਲਓ, ਉਹ ਪੜ੍ਹ ਲਿਆ ਕਰੋ।
ਸੌਖਾ ਤਾਂ ਮਹਾਭਾਰਤ ਜੋ ਬਣਾਇਆ ਹੋਇਆ ਉਹ ਸੌਖਾ ਹੀ ਬਣਾਇਆ ਹੋਇਆ। ਸੌਖਾ ਉਹ ਸੀ, ਔਖਾ ਇਹ ਹੈ। ਗੁਰਬਾਣੀ ਕਹਿੰਦੀ ਹੈ ਗਾਖੜੀ ਹੈ ਇਹ ਗੱਲ, ਖੰਨੇ ਉਹ ਤਿੱਖੀ ਵਾਲੋਂ ਨਿੱਕੀ ਹੈ ਮਾਰਗ ਜਾਣਾ। ਇਹ ਔਖੀ ਗੱਲ ਹੈ, ਇਹ ਔਕਟ ਘਾਟੀ ਹੈ, ਬੜੀ ਮੁਸ਼ਕਿਲ ਸਮਝ ਆਉਣ ਵਾਲੀ ਗੱਲ ਹੈ। ਉਦੋਂ ਸ਼ਾਇਦ ਉਨੀ ਲੋੜ ਸੀ ਲੋਕਾਂ ਨੂੰ। ਅੱਜ ਵੀ ਇਹੋ ਜਿਹੀ ਅਵਸਥਾ ਵਾਲੇ ਆਦਮੀ ਹੈਗੇ ਨੇ, ਉਨੀ ਕੁ ਗੱਲ ਸਮਝਦੇ ਨੇ, ਉਨੀ ਕੁ ਸਮਝਣ ਵਾਲੇ ਹੀ ਨੇ ਲੋਕ, ਉਨੀ ਕੁ ਸਮਝ ਸਕਦੇ ਨੇ, ਬੁੱਧੀ ਥੋੜ੍ਹੀ ਹੈ ਨਾ। ਹਾਂਜੀ,
ਧੰਨ ਧੰਨ ਰਾਮ ਬੇਨ ਬਾਜੈ।
ਹਾਂ,
ਮਧੁਰ ਮਧੁਰ ਧੁਨ ਅਨਹਤ ਗਾਜੈ।
ਮਧੁਰ ਦੇਖੋ, ਮਧੁਰ ਤਾਂ ਧੁਨ ਕਹੀ ਹੋਈ ਹੈ। ਮਧੁਰ ਹੁੰਦਾ ਮਿੱਠਾ ਹੁੰਦਾ ਸੱਚ। ਜੋ ਤ੍ਰਿਕੁਟੀ ਜੋ ਬੋਲਿਆ ਜਾਂਦਾ ਉਹ ਕੌੜਾ ਹੁੰਦਾ। ਜੋ ਤ੍ਰਿਕੁਟੀ ਚੋਂ ਬੋਲਦੇ ਹਾਂ ਅਸੀਂ ਆਪਣਾ ਹੁਕਮ, ਜੋ ਅਸੀਂ ਆਪਣੀ ਮਰਜ਼ੀ ਨਾਲ ਬੋਲਦੇ ਹਾਂ, ਤ੍ਰਿਕੁਟੀ ਚੋਂ ਬੋਲਦੇ ਹਾਂ, ਸੋਚ ਕੇ ਬੋਲਦੇ ਹਾਂ। ਇਹ ਰਾਮ ਬੇਣ ਤਾਂ ਅਨਹਤ ਬੇਣ ਹੈ, ਅਨਹਤ ਬੇਣ ਹੈ, ਇਹ ਨਹੀਂ ਕੱਟੀ ਜਾ ਸਕਦੀ, ਇਹਦੀ ਹੱਤਿਆ ਨਹੀਂ ਹੋ ਸਕਦੀ। ਇਹ ਤਾਂ ਜਾਊਗੀ ਤੇ ਜੋ ਬੋਲਿਆ ਉਹ ਹੋਊਗਾ। ਅਨਹਤ, ਹੱਤਿਆ ਨਹੀਂ ਹੈ ਇਹਦੀ, ਇਹ ਨਹੀਂ ਖਤਮ ਹੋ ਸਕਦੀ। ਜੋ ਕਿਹਾ ਗਿਆ ਅਟਲ ਹੈ ਉਹ। ਇਹੀ ਹੈ ਸੰਤ ਬਚਨ ਅਟਲਾਦਾ। ਇਹ ਸੰਤ ਬਚਨ ਹੈ, ਅਟਲਾਦਾ ਹੈ, ਅਟਲ ਹੈ, ਇਹਨੂੰ ਨਹੀਂ, ਇਹਦਾ ਕੋਈ ਇਲਾਜ ਨਹੀਂ। ਜੋ ਮੂੰਹ ਚੋਂ ਨਿਕਲ ਗਿਆ ਹੋਊਗਾ, ਜੋ ਪਰਮੇਸ਼ਰ ਦੀ ਇੱਛਾ ਹੋਊਗੀ, ਜੋ ਭਾਣਾ ਵਰਤੂਗਾ, ਨਹੀਂ ਰੋਕਿਆ ਜਾ ਸਕਦਾ। ਇਹ ਰਾਮ ਬੇਣ ਤਾਂ ਪਰਮੇਸ਼ਰ ਦਾ ਭਾਣਾ, ਇਹ ਤਾਂ ਜੋ ਉਹਦੀ ਇੱਛਾ ਵਰਤੂਗੀ ਉਹ ਨਹੀਂ ਰੋਕੀ ਜਾ ਸਕਦੀ। ਰੋਕਣ ਨੂੰ ਸਾਰੀ ਦੁਨੀਆ ਵਿਰੋਧ ਕਰਦੀ ਰਹੇ, ਕਰਦੀ ਰਹਿੰਦੀ ਹੈ, ਪਰ ਉਹ ਭਾਣਾ ਉਵੇਂ ਹੀ ਵਰਤਦਾ ਰਹਿੰਦਾ। ਦੁਨੀਆ ਕੀ ਚਾਹੁੰਦੀ ਹੈ ਕੋਈ ਮਤਲਬ ਨਹੀਂ, ਜੋ ਪਰਮੇਸ਼ਰ ਚਾਹੁੰਦਾ ਹੁੰਦਾ। ਧੰਨ ਧੰਨ ਰਾਮ ਬੇਣ ਵਾਜੈ।
ਮਧੁਰ ਮਧੁਰ ਧੁਨ ਅਨਹਤ ਗਾਜੈ।
ਹੁਣ ਮਧੁਰ ਮਧੁਰ ਧੁਨ ਅਨਹਤ ਗਾਜੈ, ਸੁਣਦੀ ਕਿਹਨੂੰ ਹੈ? ਸੁਣਦੀ ਤਾਂ ਨਾਮਦੇਵ ਨੂੰ ਹੀ ਹੈ, ਲੋਕਾਂ ਨੂੰ ਤਾਂ ਸੁਣਦਾ ਹੀ ਕੱਖ ਨਹੀਂ ਇਹ 'ਚ। ਇਸੇ ਕਰਕੇ ਤਾਂ ਟੀਕਾਕਾਰਾਂ ਨੇ ਹੋਰੇ ਕੁਛ ਕਰਤਾ। ਬੇਣ ਰਾਮ ਨਾਲ ਕਿਵੇਂ ਜੋੜ ਦੋਗੇ ਤੁਸੀਂ? ਜੇ ਮੂਲ ਰੂਪ ਕਿਸੇ ਕੋਈ ਗ੍ਰੰਥ ਜੋੜਦਾ ਹੀ ਨਹੀਂ ਰਾਮ ਨਾਲ ਬੇਣ। ਉਹਨਾਂ ਨੇ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਕਹੀਆਂ ਨੇ ਗੁਰਬਾਣੀ 'ਚ, ਜਿਹੜੀਆਂ ਪਿਛੇ ਸਿਮਰਤ ਸ਼ਾਸਤਰਾਂ ਜਾਂ ਗ੍ਰੰਥਾਂ ਥੀ ਹੀ ਨਹੀਂ। ਕਹਿੰਦੇ ਬੁੱਝੋ ਹੁਣ ਇਹ ਰਾਮ ਬੇਣ ਕੀ ਹੈ, ਤਾਂ ਬੁਝਾਰਤ ਹੈ।
ਇਹਨਾਂ ਨੇ ਆਪਣਾ ਤੁੱਥ ਮੁੱਥ ਕਰਕੇ ਅਰਥ ਕਰਕੇ ਪਰੇ ਹੋਏ। ਹਾਂਜੀ,
ਬੀਨਾ ਨੂੰ ਬੇਨ ਕਹਿੰਦੇ ਨੇ, ਬੀਨਾ ਨੂੰ।
ਹਾਂ, ਵੀਣਾ ਹੁੰਦੀ ਹੈ ਬੀਣ, ਉਹ ਜਿਹੜੀ ਉਹ ਵਜਾਉਂਦੇ ਨੇ ਉੱਥੇ ਜੋ, ਹਾਂ, ਜਿਹੜੀ ਨਾਰਦ ਮੁਨੀ ਦੇ ਹੱਥ 'ਚ ਦਿਖਾਈ,
ਨਾਰਦ ਮੁਨੀ ਦੇ ਹੱਥ 'ਚ ਦਿਖਾਈ ਹੈ ਜਿਹੜੀ ਰਹਾਉ।
ਉਹਨੂੰ ਵੀ ਕਹਿੰਦੇ ਨੇ ਜਿਹੜੀ ਹਜੂਰ ਸਾਹਿਬ ਵਜਾਉਂਦੇ ਨੇ ਸ਼ਾਮ ਨੂੰ, ਉਹ ਵੀ ਬੇਣ ਹੈ। ਡਾਇਰੈਕਟ ਫੂਕ ਮਾਰੀ ਤੇ ਜੋ ਵੱਜਦੀ ਹੈ ਬੇਣ ਹੁੰਦੀ ਹੈ। ਹਾਂਜੀ।
ਧੰਨ ਧੰਨ ਮੇਘਾ ਰੁਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕੰਬਲੀ।
ਧੰਨ ਧੰਨ ਮੇਘਾ, ਉਹ ਮੇਘਾ ਧੰਨ ਧੰਨ ਹੈ, ਉਹ ਗੁਰਮੁਖ ਧੰਨ ਧੰਨ ਹੈ। ਮੇਘਾ ਗੁਰਮੁਖ ਹੁੰਦਾ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ। ਉਹ ਮੇਘਾ ਧੰਨ ਧੰਨ ਹੈ। ਜਿਵੇਂ ਬੱਦਲ ਦੇ ਪਾਣੀ ਕਿੱਥੋਂ ਨਿਕਲਦਾ? ਜੇ ਬੱਦਲ ਹੁੰਦਾ ਛਾਇਆ ਹੋਇਆ, ਪਾਣੀ ਕਿੱਥੋਂ ਆਉਂਦਾ? ਜਿਵੇਂ ਆਦਮੀ ਦੇ ਰੋਮ ਰੋਮ ਚੋਂ ਪਸੀਨਾ ਨਿਕਲਦਾ, ਬੱਦਲ ਦੇ ਐ ਪਸੀਨਾ ਨਿਕਲਦਾ, ਰੋਮਾਵਲੀ।
ਧੰਨ ਧੰਨ ਮੇਘਾ ਰੋਮਾਵਲੀ।
ਜਿਵੇਂ ਬੰਦੇ ਦੇ ਗਰਮੀ ਦੇ ਵਿੱਚ ਰੋਮ ਰੋਮ ਚੋਂ ਪਸੀਨਾ ਨਿਕਲਦਾ, ਐ ਬੱਦਲ ਦੇ ਰੋਮ ਰੋਮ ਚੋਂ ਪਾਣੀ ਨਿਕਲਦਾ। ਐਵੇਂ ਜਿਹੜੀ ਜੋਤ ਹੈ, ਇਹਦੇ ਰੋਮ ਰੋਮ ਦੇ ਵਿੱਚੋਂ ਗਿਆਨ ਨਿਕਲਦਾ। ਜੇ ਪੂਰਨ ਜੋਤ ਹੈ ਨਾ ਗੁਰਮੁਖ, ਪੂਰਨ ਜੋਤ ਹੈ, ਟਿਕੀ ਹੋਈ ਹੈ ਜੋਤ, ਫਿਰ ਰੋਮ ਰੋਮ ਚੋਂ ਗਿਆਨ ਚੜ੍ਹਦਾ ਹੈ ਜੋ ਨਿਕਲਦਾ। ਗੁਰਮੁਖੀ ਰੋਮ ਰੋਮ ਹਰ ਧਿਆਵੈ, ਰੋਮਾਵਲੀ ਹੈ ਨਾ। ਇਹਦੀ ਵਿਆਖਿਆ ਗਾਹਾਂ ਕੀਤੀ, ਗੁਰਮੁਖੀ ਰੋਮ ਰੋਮ ਹਰ ਧਿਆਵੈ, ਉਹਦੇ ਰੋਮ ਰੋਮ ਦਾ ਹਰ ਦੇ ਵਿੱਚ ਧਿਆਨ ਹੈ। ਜੋ ਧਿਆਨ ਹੈ ਉਹੀ ਦੇ ਰਿਹਾ, ਧਿਆਨ ਚੋਂ ਪ੍ਰਾਪਤ ਕਰ ਰਿਹਾ, ਜੋ ਪ੍ਰਾਪਤ ਕਰ ਰਿਹਾ ਉਹ ਦੇ ਰਿਹਾ। ਉਹਦੇ ਕੋਲ ਕੀ ਹੈ? ਉਹਦੇ ਕੋਲ ਕੁਝ ਨਹੀਂ ਹੈ। ਧਿਆਨ ਚੋਂ ਗਿਆਨ ਦੀ ਪ੍ਰਾਪਤੀ ਹੈ। ਤੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਜੋ ਪ੍ਰਾਪਤੀ ਹੈ ਧਿਆਨ ਚੋਂ ਹੈ, ਉਹੀ ਦੱਸ ਰਿਹਾ, ਉਹੀ ਦੇ ਰਿਹਾ। ਹਾਂਜੀ।
ਧੰਨ ਧੰਨ ਕ੍ਰਿਸ਼ਨ ਓਢੈ ਕੰਬਲੀ।
ਧੰਨ ਧੰਨ ਕ੍ਰਿਸ਼ਨ, ਅਦੂਆ ਕ੍ਰਿਸ਼ਨ ਵੀ ਧੰਨ ਹੈ। ਇਹ ਜਿਹੜਾ ਕ੍ਰਿਸ਼ਨ ਹੈ ਇਹ ਵੀ ਬੁੱਧੀ ਤੋਂ ਪਰੇ ਹੀ ਹੈ, ਬੁੱਧੀ ਨੂੰ ਨਹੀਂ ਪਤਾ ਮਨ ਕੀ ਹੈ, ਪਰ ਕੰਬਲੀ ਓੜੀ ਫਿਰਦਾ ਹੈ, ਕਾਲਾ ਹੋਇਆ ਹੋਇਆ।
ਧੰਨ ਧੰਨ ਕ੍ਰਿਸ਼ਨ ਓਢੈ ਕੰਬਲੀ।
ਇਹ ਵੀ ਕ੍ਰਿਸ਼ਨ ਹੈ ਜਿਹੜਾ ਕੰਬਲੀ ਲਈ ਫਿਰਦਾ ਹੈ। ਆ ਮਾਇਆ ਕੰਬਲੀ ਹੋਈ ਆ, ਜਿਹੜੀ ਮਾਇਆ ਧਾਰੀ ਹੋਈ ਆ ਕ੍ਰਿਸ਼ਨ ਨੇ ਨਾ ਸਰੀਰ, ਇਹੀ ਤਾਂ ਇਹਦੀ ਕੰਬਲੀ ਆ। ਇਹ ਭਰਮ ਹੈ, ਭਰਮ ਭਰਮ ਕਰਕੇ ਇਹ ਸਰੀਰ 'ਚ, ਭਰਮ ਕਰਕੇ ਮਾਇਆ 'ਚ ਲਿਪਤ ਹੈ, ਭਰਮ ਕਰਕੇ ਜਨਮ ਹੈ ਇਹਦਾ, ਕਰਮ ਕਰਕੇ ਜਨਮ ਨਹੀਂ ਹੈ। ਭਰਮੇ ਭੂਲਾ ਦਹਿ ਦਿਸਦਾ ਹੈ। ਕੰਬਲੀ ਹੁੰਦੀ ਹੈ ਕਾਲੀ, ਭਰਮ ਕਾਲਾ। ਜਨਮ ਜਨਮ ਕੀ ਇਸ ਮਨ ਕੋ ਮੜ ਲਾਗੀ, ਕਾਲਾ ਹੋਇਆ ਸਿਆਹੋ। ਧੰਨ ਧੰਨ ਕ੍ਰਿਸ਼ਨ, ਕ੍ਰਿਸ਼ਨ ਕਾਲਾ ਓਢੈ ਕਾਂਬਲੀ, ਆ ਸਰੀਰ ਧਾਰਨ ਕਰੀ ਫਿਰਦਾ।
ਕੰਬਲੀ।
ਕ੍ਰਿਸ਼ਨ ਨਹੀਂ ਦੀਂਦਾ, ਕੰਬਲੀ ਦੀਂਦੀ ਹੈ। ਇਹੋ ਜਿਹਾ ਲੁਕਿਆ ਲਪੇਟ ਕੰਬਲੀ ਦੇ ਵਿੱਚ, ਕੰਬਲੀ ਉਹ ਕੰਬਲੀ ਦੀਂਦੀ ਆ, ਕ੍ਰਿਸ਼ਨ ਦੀਂਦਾ ਹੀ ਨਹੀਂ। ਉਹ ਤੁਰੀ ਫਿਰਦੀ ਆ ਕੰਬਲੀ ਮਿੱਟੀ ਦੀ ਮੂਰਤ। ਲੋਕ ਕਹਿੰਦੇ ਨੇ ਮਾਟੀ ਕਾ ਪੁੱਤਰਾ ਕੈਸੇ ਨੱਚਦਾ ਹੈ। ਕ੍ਰਿਸ਼ਨ ਨਹੀਂ ਦੀਂਦਾ, ਕੰਬਲੀ ਦੀਂਦੀ ਹੈ। ਕੈਸਾ ਕਲਾਕਾਰ ਹੈ ਕ੍ਰਿਸ਼ਨ। ਕ੍ਰਿਸ਼ਨ ਦਾ ਨਹੀਂ ਪਤਾ ਵੀ ਕ੍ਰਿਸ਼ਨ ਨੱਚਦਾ, ਨੱਚਦੀ ਕੀ ਹੈ ਪੁੱਤਰੀ, ਪੁੱਤਰਾ ਨੱਚਦਾ, ਮਾਟੀ ਕਾ ਪੁੱਤਰਾ, ਮਾਟੀ ਕਾ ਪੁੱਤਰਾ ਬਣ ਗਿਆ ਕ੍ਰਿਸ਼ਨ। ਕ੍ਰਿਸ਼ਨ ਨੂੰ ਮਾਟੀ ਕਾ ਪੁੱਤਰਾ ਕਹਿ ਰਹੇ ਨੇ ਲੋਕ, ਤਾਂ ਹੀ ਤਾਂ ਮਿੱਟੀ ਦਾ ਪੁੱਤਰਾ ਬਣਾ ਲਿਆ ਉਹਨਾਂ ਨੇ। ਕ੍ਰਿਸ਼ਨ ਦੀ ਉਹ ਬਣਾਈ ਹੈ ਮਿੱਟੀ ਦੀ ਜਾਂ ਪੱਥਰ ਦੀ ਮੂਰਤੀ। ਰਾਮ ਦੀ ਤਾਂ ਗਲਤੀ ਨਾਲ ਬਣ ਗਈ ਉਹਨਾਂ ਤੇ, ਰਾਮ ਦੀ ਨਹੀਂ ਬਣਾਈ ਜਾ ਸਕਦੀ। ਉਹ ਤਾਂ ਕ੍ਰਿਸ਼ਨ ਦੀ ਵੀ ਨਹੀਂ ਬਣਾਈ ਜਾ ਸਕਦੀ। ਚਲੋ ਕ੍ਰਿਸ਼ਨ ਦੀ ਤਾਂ ਬਣਾ ਲਾਂਗਾ ਵੀ ਉਹ ਮਾਇਆ ਦੇਹ 'ਚ ਆ ਜਾਂਦਾ ਹੁੰਦਾ, ਕੰਬਲੀ ਓੜਦਾ, ਤਾਂ ਹੀ ਦਾ ਵਿੱਚੋਂ ਕਹਿੰਦਾ ਨਿਕਲਿਆ ਹੁੰਦਾ, ਦਰਸ਼ਨ ਦੇ ਦਿੰਦਾ, ਵਿੱਚੇ ਹੁੰਦਾ ਸਮਾਇਆ ਹੋਇਆ। ਪਰ ਸਰੀਰ ਜਿਹੜਾ ਮਨੁੱਖਾ ਸਰੀਰ ਹੈ, ਇਹ 'ਚ ਸਮਾਇਆ ਹੋਇਆ ਹੁੰਦਾ। ਮਿੱਟੀ ਦੇ ਜਾਂ ਪੱਥਰ ਦੇ ਜਾਂ ਸੋਨੇ ਦੇ ਜਾਂ ਹੋਰ ਕਿਸੇ ਮੂਰਤੀ 'ਚ ਨਹੀਂ ਸਮਾਇਆ ਜਾ ਸਕਦਾ ਆਤਮਾ। ਹਾਂਜੀ,
ਧੰਨ ਧੰਨ ਤੂੰ ਮਾਤਾ ਦੇਵਕੀ।
ਦੇਖੋ ਤਿੰਨ ਆ ਗਏ। ਪਹਿਲਾਂ ਰਾਮ ਆਇਆ, ਰਾਮ ਬੇਣ ਵਾਜੈ। ਉਹ ਰਾਮ ਬੇਣ ਕੀ ਹੈ? ਗੁਰਮੁਖ ਦਾ ਜਿਹੜਾ ਹੈ ਉਹ ਰਾਮ ਬੇਣ ਹੈ, ਗੁਰਮੁਖ ਦੀ ਆਵਾਜ਼ ਹੈ, ਰਾਮ ਬੇਣ ਹੈ। ਜਿਹੜਾ ਸਰੀਰ ਧਾਰਨ ਕੀਤਾ ਕ੍ਰਿਸ਼ਨ ਨੇ, ਉਹ ਵੀ ਧੰਨ ਹੈ। ਸਰੀਰ ਲਈ ਫਿਰਦਾ, ਮਰਜ਼ੀ ਕੋਈ ਨਹੀਂ, ਮਰਜ਼ੀ ਛੱਡੀ ਫਿਰਦਾ। ਧੰਨ ਕਾਹਦਾ? ਦਖਲ ਨਹੀਂ ਦੇ ਰਿਹਾ ਰਾਮ ਬੇਣ ਦੇ ਵਿੱਚ। ਰਾਮ ਬੇਣ ਜੀ ਦਾ ਦਖਲ ਨਹੀਂ ਦਿੰਦਾ ਨਾ ਕ੍ਰਿਸ਼ਨ, ਫਿਰ ਧੰਨ ਹੈ। ਸਰੀਰ ਹੈ ਧਾਰਨ ਕੀਤਾ ਹੋਇਆ, ਪਰ ਰਾਮ ਬੇਣ ਵੱਜਦੀ ਹੈ, ਆਪਣੀ ਬੇਣ ਬੰਸਰੀ ਬੰਦ ਕੀਤੀ ਹੋਈ ਹੈ। ਜਦ ਇਹ ਚੁੱਪ ਹੋ ਜਾਂਦਾ ਨਾ, ਆਪਣੀ ਮਰਜ਼ੀ ਨਾਲ ਬੋਲਣਾ ਛੱਡਦਾ, ਫਿਰ ਇਹ ਕ੍ਰਿਸ਼ਨ ਵੀ ਧੰਨ ਹੈ ਦੇਹਧਾਰੀ। ਤੇ ਜਿੰਨਾ ਚਿਰ ਲੜਦਾ, ਟਕਰਾਉਂਦਾ, ਵਿਰੋਧ ਕਰਦਾ, ਓਨਾ ਚਿਰ ਧੰਨ ਨਹੀਂ ਹੈ।
ਓਨਾ ਚਿਰ ਮੂਰਖ ਹੈ। ਮਨ ਮੂਰਖ ਕੈਸੇ ਬਿਲ ਲਾਈਐ। ਜਿੰਨਾ ਚਿਰ ਬਿੱਲ ਲਾਉਂਦਾ ਹੈ, ਵਿਰੋਧ ਕਰਦਾ ਹੈ ਹੁਕਮ ਦਾ, ਓਨਾ ਚਿਰ ਇਹਨੂੰ ਮੂਰਖ ਮੰਨਿਆ ਹੋਇਆ, ਓਨਾ ਚਿਰ ਧੰਨ ਧੰਨ ਨਹੀਂ ਹੈ। ਜੋ ਸਿਆਣਾ ਬਣ ਗਿਆ, ਹੁਕਮ ਦਾ ਵਿਰੋਧ ਨਹੀਂ ਕਰਦਾ, ਫਿਰ ਧੰਨ ਧੰਨ ਹੈ ਇਹ। ਕ੍ਰਿਸ਼ਨ ਤੱਕ ਦੋ ਆ ਗਏ। ਰਾਮ ਬੇਣ ਤਾਂ ਜਾਂ ਵੈਦੀ ਹੈ ਹੁਕਮ ਦਾ, ਜਿਹੜਾ ਬੁਲਾਇਆ ਬੋਲਦਾ ਉਹ ਤਾਂ ਧੰਨ ਹੈ, ਪਰ ਜਿਹੜਾ ਉਹਨੂੰ ਸੁਣ ਕੇ ਬਰਦਾਸ਼ਤ ਕਰਦਾ ਉਹ ਵੀ ਧੰਨ। ਜਿਹੜਾ ਮਨ ਗੁਰਬਾਣੀ ਸੁਣ ਕੇ ਬਰਦਾਸ਼ਤ ਕਰਦਾ ਉਹ ਵੀ ਧੰਨ, ਭਾਵੇਂ ਕਾਲਾ ਹੀ ਹੈ, ਭਾਵੇਂ ਅਗਿਆਨਤਾ ਹੈ, ਪਰ ਗੁਰਬਾਣੀ ਨੂੰ ਸੁਣ ਕੇ ਬਰਦਾਸ਼ਤ ਕਰਨਾ ਬੜਾ ਔਖਾ ਹੈ, ਕਿਉਂਕਿ ਉਹਦੇ ਨਾਲ ਮੇਲ ਨਹੀਂ ਖਾਂਦੀ ਗੱਲ, ਉਹਦੀ ਮਰਜ਼ੀ ਨਾਲ ਮੇਲ ਨਹੀਂ ਖਾਂਦੀ ਗੱਲ। ਆਪਣੀ ਮਰਜ਼ੀ ਦੇ ਖਿਲਾਫ ਗੱਲ ਸੁਣ ਕੇ ਬੜਾ ਔਖਾ ਚੁੱਪ ਰਹਿਣਾ, ਬਰਦਾਸ਼ਤ ਕਰਨਾ। ਇਸ ਕਰਕੇ ਬਰਦਾਸ਼ਤ ਕਰਦੇ ਵੀ ਭਾਈ ਗੱਲ ਗੁਰੂ ਦੀ ਹੈ, ਗੁਰਬਾਣੀ ਹੈ, ਸੱਚੀ ਬਾਣੀ ਹੈ, ਸਾਡੇ ਫਾਇਦੇ 'ਚ ਹੈ, ਸਾਡਾ ਕਲਿਆਣ ਕਰਨ ਵਾਲੀ ਹੈ ਇਹ। ਜੇ ਸਾਡੇ 'ਚ ਗਲਤੀ ਹੈ, ਗਲਤੀ ਦੱਸ ਰਹੀ ਹੈ, ਗਲਤੀ ਸਾਡੇ 'ਚ ਹੈ, ਸਾਨੂੰ ਸਮਝਾ ਰਹੀ ਹੈ। ਜੇ ਤਾਂ ਇਸ ਐਂਗਲ ਤੋਂ ਸੁਣਾ ਫਿਰ ਤਾਂ ਠੀਕ ਹੈ, ਨਹੀਂ ਤਾਂ ਮੂਰਖ ਤਾਂ ਫਿਰ ਹੈ ਉਹ। ਮੂਰਖ ਕੋ ਕੀ ਸਮਝਾਉਣਾ, ਪਿੱਛੇ ਮੂਰਖ ਨੂੰ ਸਮਝਾ ਕੇ ਆਇਆ ਉਹ, ਮੂਰਖ ਕੋ ਸਮਝਾ ਮੂਰੇ। ਪਹਿਲਾਂ ਮੂਰਖ ਨੂੰ ਸਮਝਾਉਂਦਾ ਸੀ ਨਾਮਦੇਵ, ਉਹੀ ਨਾਮਦੇਵ ਕਹਿ ਰਿਹਾ। ਹੁਣ ਮੂਰਖ ਨਾਲ ਨਹੀਂ ਗੱਲ ਕਰ ਰਿਹਾ, ਹੁਣ ਸਿਆਣੇ ਨਾਲ ਗੱਲ ਕਰ ਰਿਹਾ।
ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਬਲਾਪਤੀ।
ਹੁਣ ਗ੍ਰਹਿ, ਉਹਦੇ ਗ੍ਰਹਿ ਤੇ ਆਹ ਕ੍ਰਿਸ਼ਨ ਹੈ, ਦੇਵਕੀ ਦਾ ਹੀ ਪੁੱਤ ਹੈ ਕ੍ਰਿਸ਼ਨ ਹੈ।
ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਬਲਾਪਤੀ।
ਧੰਨ ਧੰਨ ਮਾਤਾ ਦੇਵਕੀ, ਉਹ ਦੇਵਕੀ ਵੀ ਮਾਤਾ ਧੰਨ ਹੈ, ਉਹ ਗੁਰਮਤਿ ਵੀ ਧੰਨ ਹੈ, ਉਹ ਬੁੱਧ ਵੀ ਧੰਨ ਹੈ, ਉਹ ਮਤ ਵੀ ਧੰਨ ਹੈ, ਧੰਨ ਹੈ ਜਿਹਦੇ ਘਰ 'ਚ ਕ੍ਰਿਸ਼ਨ ਚੁੱਪ ਕੀਤਾ ਹੋਇਆ, ਰਾਮ ਬੋਲਦਾ।
ਜਿਹ ਗ੍ਰਹਿ, ਜੇ ਗ੍ਰਹਿ।
ਜਿਹਦੇ ਘਰ ਵਿੱਚ ਜਿਹਨੇ ਆਪਣਾ ਮਨ ਸਮਝਾ ਲਿਆ, ਰਾਮ ਬੋਲਦਾ, ਸਭ ਰਾਮ ਜੋ ਬੋਲਦਾ ਕ੍ਰਿਸ਼ਨ ਉਹਦਾ ਵਿਰੋਧ ਨਹੀਂ ਕਰਦਾ। ਜੋ ਰਾਮ ਬੋਲਦਾ ਕ੍ਰਿਸ਼ਨ ਵਿਰੋਧ ਨਹੀਂ ਕਰਦਾ, ਉਹ ਦੇਵਕੀ ਵੀ ਧੰਨ। ਜਿਹਦੇ ਘਰ ਦੇ ਵਿੱਚ ਕਲੇਸ਼ ਨਹੀਂ ਹੈ, ਜਿਹਦੇ ਘਰ ਦੇ ਵਿੱਚ ਇੱਕ ਨੇ ਕਹੀ ਦੂਏ ਨੇ ਮਾਨੀ, ਦੋਨੋਂ ਬ੍ਰਹਮ ਗਿਆਨੀ। ਇੱਕ ਨੇ ਤਾਂ ਕਹੀ ਹੈ, ਦੂਏ ਨੇ ਜੇ ਮੰਨ ਲਈ ਤਾਂ ਉਹ ਦੋ ਹੀ ਸਿਆਣੇ ਨੇ। ਜੇ ਅਸਲ 'ਚ ਮੱਤ ਸਿਆਣੀ ਹੈ, ਉਹ ਦੇਵਕੀ ਸਿਆਣੀ ਹੈ, ਜਿਹਨੇ ਸਮਝਾ ਕੇ ਮਨ ਨੂੰ ਵਿਰੋਧ ਕਰਨ ਤੇ ਹਟਾਤਾ ਔਰ ਚਿੱਤ ਨੂੰ ਸਮਝਾ ਕੇ ਗਾਂਹ ਤੋਰਿਆ। ਚਿੱਤ 'ਚ ਵੀ ਨੁਕਸ ਸੀ, ਉਹ 'ਚ ਹਉ ਸੀ, ਉਹਦੀ ਹਉ ਛਡਾਈ, ਉਹਦੀ ਮੈਂ ਛਡਾਈ।
ਉਹਦੀ ਗੁਰਬਾਣੀ ਨੂੰ ਸਮਝਿਆ ਬੁੱਧ ਨੇ, ਗੁਰਬਾਣੀ ਨੂੰ ਸਮਝਿਆ ਤੇ ਚਿੱਤ ਦੀ ਰਾਮ ਦੀ ਹਉ ਛਡਾਈ। ਜੇ ਰਾਮ ਦੇ ਵਿੱਚ ਹਉ ਸੀ ਤਾਂ ਹੀ ਤਾਂ ਘੋੜਾ ਛੱਡਤਾ, ਉਹਨੂੰ ਕੀ ਲੋੜ ਸੀ ਘੋੜਾ ਛੱਡਣ ਦੀ? ਤੇ ਘੋੜਾ ਜਵਾਕਾਂ ਨੇ ਫੜ ਲਿਆ, ਬੇਇੱਜ਼ਤੀ ਕਰਾ ਲਈ, ਸਵਾਦ ਆ ਗਿਆ। ਫਿਰ ਆਈ ਅਕਲ, ਬੇਇੱਜ਼ਤੀ ਕਰਾਈ ਉੱਥੇ। ਫਿਰ ਉਸ ਸੀਤਾ ਨੂੰ ਕਹਿੰਦਾ ਘਰ ਨੂੰ ਚੱਲ, ਫਿਰ ਕਾਹਤੇ ਕਹਿੰਦਾ, ਪਹਿਲਾਂ ਬਾਹਰ ਕੱਢਤੀ। ਕੋਈ ਜ਼ਿਆਦਾ ਸਿਆਣਾ ਨਹੀਂ ਰਾਮ ਦਿਖਾਇਆ ਹੋਇਆ ਰਮਾਇਣ ਦੇ ਵਿੱਚ। ਸਿਆਣਾ ਰਾਮ ਜ਼ਿਆਦਾ ਜਾਂ ਗੁਰਮਤਿ ਧਾਰਨ ਕਰ ਲਵੇ। ਜੇ ਸਿਆਣਾ ਹੁੰਦਾ ਰਾਮ, ਰਾਵਣ ਨਾਲ ਲੜਨ ਦੀ ਕੀ ਲੋੜ ਸੀ? ਜੇ ਸਿਆਣਾ ਹੁੰਦਾ ਰਾਮ ਤਾਂ ਉਹਦੀ ਹਾਜ਼ਰੀ ਵਿੱਚ ਛੋਟਾ ਭਾਈ ਜਿਹੜਾ ਇੰਨਾ ਬਾਗੀ ਕਿਉਂ ਹੁੰਦਾ ਕਿ ਸਰੂਪਨਖਾ ਦਾ ਨੱਕੇ ਵੱਢ ਲੈਂਦਾ। ਸਿਆਣਾ ਨਹੀਂ ਹੈਗਾ, ਕਿਸੇ ਪੱਖ ਤੋਂ ਵੀ ਸਿਆਣਾ ਨਹੀਂ। ਪੰਡਤ ਨੇ ਇਸ ਤਰੀਕੇ ਨਾਲ ਰਮਾਇਣ ਲਿਖੀ ਹੈ, ਆਪਣਾ ਬਦਲਾ ਉਹਨੇ ਲੈ ਲਿਆ। ਪੰਡਤ ਨਹੀਂ ਹੈਗਾ ਖੁਸ਼, ਬਾਹਮਣ ਨਹੀਂ ਹੈਗਾ ਖੁਸ਼ ਰਾਵਣ ਨੂੰ ਮਾਰਨ 'ਚ, ਪਰ ਉਹਨੇ ਆਪਣਾ ਬਦਲਾ ਲਿਆ ਹੋਇਆ। ਮੂਰਖਾਂ ਨੂੰ ਪਤਾ ਹੀ ਨਹੀਂ, ਮੂਰਖਾਂ ਨੂੰ ਨਹੀਂ ਪਤਾ। ਉਹਨੇ ਆਪਣਾ ਬਦਲਾ ਲਿਆ ਹੋਇਆ, ਉਹਨੇ ਰਾਮ ਉੱਥੇ ਹੀ ਰੱਖਿਆ ਹੋਇਆ ਜਿਹੋ ਜਿਹਾ ਸੀਗਾ ਉਹ। ਉਹ ਨਾਰਾਜ਼ ਸੀ ਰਾਮਚੰਦਰ ਨਾਲ, ਉਹਨੇ ਕਿਹਾ ਨਹੀਂ ਤਿਲਕ ਦੇਣਾ ਇਹਨੂੰ, ਬ੍ਰਹਮ ਹੱਤਿਆ ਦਾ ਦੋਸ਼ ਹੈ ਤੇ, ਪਰ ਕਲਮ ਉਹਦੇ ਕੋਲ ਹੈ। ਛਤਰੀਆਂ ਨੂੰ ਕੀ ਪਤਾ, ਛਤਰੀ ਤਾਂ ਅਨਪੜ੍ਹ ਮੂਰਖ ਸੀਗੇ। ਉਹ ਐਸੀ ਕਲਮ ਫੇਰ ਗਿਆ ਰਾਮ, ਸਭ ਤੇ ਨਹੀਂ ਹੁੰਦਾ ਅਕਲ ਵਾਲਾ। ਜਗ੍ਹਾ ਜਗ੍ਹਾ ਰਾਮਚੰਦਰ ਦੀ ਬੇਇੱਜ਼ਤੀ ਹੋ ਰਹੀ ਹੈ, ਹੱਥ ਹੂਤ ਕਰੀ ਜਾਂਦੇ ਨੇ। ਉਹ ਤਾਂ ਹੱਥ ਹੂਤ ਮੂਰਖਾਂ ਦੀ ਹੈ ਨਾ ਵਿਚਾਰੀਏ। ਤਾਂ ਰਾਮਚੰਦਰ ਦੀ ਜਗ੍ਹਾ ਜਗ੍ਹਾ ਰਮਾਇਣ 'ਚ ਬੇਇੱਜ਼ਤੀ ਹੁੰਦੀ ਹੈ, ਕੋਈ ਇੱਜ਼ਤ ਨਹੀਂ ਹੋ ਰਹੀ ਰਾਮ ਦੀ ਖਾਸ। ਰਾਮ ਨੂੰ ਵਿਚਾਰੇ ਨੂੰ ਸਾਰੀ ਜ਼ਿੰਦਗੀ ਸੁੱਖ ਹੈ ਹੀ ਨਹੀਂ, ਸੁੱਖ ਕਿੱਥੇ ਉਹਨੂੰ? ਸਾਰੀ ਜ਼ਿੰਦਗੀ ਉਹ ਸੁੱਖ ਹੈ ਨਹੀਂ ਉਹਨੂੰ। ਹਾਂਜੀ।